ਦਹੀਂ 'ਚ ਲਸਣ ਕੁੱਟ ਕੇ, ਉਹ ਕੁੰਡੇ 'ਚ ਲਸਣ ਕੁੱਟ ਕੇ ਨਾ, ਉਹਦੇ 'ਚ ਫਿਰ ਲਾਲ ਮਿਰਚਾਂ ਪੈਂਦੀਆਂ।
ਹੂੰ ਹੂੰ
ਹੁਣ ਲਾਲ ਮਿਰਚ ਜਿਹੜਾ ਹੈ ਨਾ, ਸਿੱਧੀ ਲਾਲ ਮਿਰਚ ਖਾਣੀ, ਇਹ ਰਾਜਸਥਾਨ ਦਾ ਕਲਚਰ ਹੈ। ਜਾਂ ਤੁਸੀਂ ਮੁਕਤਸਰ ਟੱਪੋ ਗਾਂਹ, ਉਦੋਂ ਬਾਅਦ ਤੁਸੀਂ ਕੋਟਕਪੂਰੇ ਵੀ ਆ ਜਾਓ, ਤੁਹਾਨੂੰ ਉਹ ਮਿਲੂਗੀ ਨਹੀਂ।
ਨਹੀਂ ਮਿਲਦੀ।
ਇਹ ਤੁਹਾਨੂੰ ਮਲੋਟ 'ਚ ਮਿਲੂਗੀ, ਅਬੋਹਰ 'ਚ ਮਿਲੂਗੀ ਤੁਹਾਨੂੰ, ਇਹ ਪਟਿਆਲੇ 'ਚ ਵੀ।
ਹੂੰ ਹੂੰ
ਨਾਨ ਹੋਰ ਚੀਜ਼ ਹੈ, ਅੰਬਰਸਰੀ ਕੁਲਚਾ ਹੋਰ ਚੀਜ਼ ਹੈ। ਇਹ ਦੋ ਡਿਫਰੈਂਟ ਚੀਜ਼ਾਂ ਹੈ। ਜਿਹੜਾ ਆਪਾਂ ਇੱਥੇ ਖਾਈ ਜਾਂਦੇ ਉਹ ਨਾਨ ਹੀ ਹੈ, ਉਹ ਕੁਲਚਾ ਨਹੀਂਗਾ।
ਹੂੰ
ਜਿਵੇਂ ਇੱਕ ਪਲੇਆ ਬਣਦਾ, ਪਤਾ ਤੁਹਾਨੂੰ? ਪਲੇਆ ਸ਼ਬਦ ਸੁਣ ਕੇ ਨਾ ਨੈਗੇਟਿਵ ਜਿਹਾ ਥਾਟ ਹੀ ਆਉਣ ਲੱਗ ਜਾਂਦਾ ਵੀ ਇਹ ਪਲੇਆ ਕੀ ਹੋਇਆ।
ਹੂੰ ਹੂੰ ਬਿਲਕੁਲ।
ਪਲੇਆ ਕੀ ਹੈ? ਕਾਲੀ ਕੜਾਈ ਦੇ ਵਿੱਚ ਕਾਲੇ ਛੋਲੇ ਬਣਦੇ ਆ, ਉਹਦੀ ਤਰੀ ਵੀ ਕਾਲੀ ਹੁੰਦੀ ਹੈ।
ਹੂੰ ਅੱਛਾ, ਇਹ ਕਿਹੜੇ ਇਲਾਕੇ 'ਚ ਬਣਦਾ ਜੀ?
ਆਪਣੇ
ਆਪਣੇ?
ਮੈਨੂੰ ਤਾਂ ਇੱਕ ਵਾਰ ਕਿਸੇ ਨੇ ਨਾਨ ਵੈਜ ਦੱਸੇ ਵੀ ਸੱਪ ਦਾ ਅਚਾਰ ਵੀ ਉੱਥੇ ਮਿਲ ਜਾਂਦਾ ਹੈ।
ਹੂੰ
ਤੇ ਕਿਉਂਕਿ ਆਪਾਂ ਤਾਂ ਸੱਪ ਖਾਂਦੇ ਥੋੜ੍ਹੀ ਆ, ਕਈ ਬਰਾਦਰੀਆਂ ਵਾਲੇ ਲੋਕ ਸੱਪ ਵੀ ਖਾਂਦੇ।
ਹੂੰ ਖਾਂਦੇ ਨੇ। ਪੰਜਾਬ ਦੇ ਵਿੱਚ ਕਹਿੰਦੇ ਪਿੰਡ ਲੰਘ ਜਾਈਏ ਥੋੜ੍ਹੇ ਕਿਲੋਮੀਟਰਾਂ ਬਾਅਦ ਜਾ ਕੇ ਬੋਲੀ ਤਾਂ ਚੇਂਜ ਹੋ ਜਾਂਦੀ ਹੈ, ਪਰ ਪੰਜਾਬ ਦੇ ਵਿੱਚ ਖਾਣੇ ਵੀ ਬਦਲ ਜਾਂਦੇ ਨੇ। ਜਿਹੜਾ ਸਾਡਾ ਖਾਣ ਪੀਣ ਆ ਉਹ ਵੀ ਚੇਂਜ ਹੋ ਜਾਂਦਾ। ਮੈਨੂੰ ਲੱਗਦਾ ਇਹ 'ਤੇ ਬਹੁਤ ਘੱਟ ਗੱਲਬਾਤ ਹੁੰਦੀ ਆ, ਸ਼ਾਇਦ ਹੀ ਕਿਸੇ ਕੋਈ ਨੇ ਚਰਚਾ ਕੀਤੀ ਹੋਣੀ। ਤੁਹਾਡੇ ਇਲਾਕੇ ਦੇ ਵਿੱਚ ਜਾਂ ਤੁਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਵਿਚਰੇ ਹੋ ਤੁਸੀਂ, ਤੁਸੀਂ ਦੇਖਿਆ ਹੋਏਗਾ ਵੀ ਔਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕਿਸ ਤਰੀਕੇ ਦਾ ਖਾਣ ਪੀਣ ਆ।
ਵੈਸੇ ਨਾ ਬੜਾ ਇੰਟਰਸਟਿੰਗ ਸਵਾਲ ਹੈ, ਵਧੀਆ ਲੱਗਿਆ ਮੈਨੂੰ ਅੱਜ ਆਪਾਂ ਇਹਦੇ ਤੇ ਗੱਲ ਕਰ ਰਹੇ ਹਾਂ। ਵੈਸੇ ਤਾਂ ਇਹ ਆਮ ਧਾਰਨਾ ਹੈ ਵੀ ਪੂਰੇ ਪੰਜਾਬ 'ਚ, ਹਰਿਆਣੇ ਤੇ ਪੰਜਾਬ 'ਚ ਰੋਟੀ ਘਰਾਂ 'ਚ ਇੱਕੋ ਜਿਹੀ ਪੱਕਦੀ ਹੈ।
ਹੂੰ
ਉੱਤੋਂ ਜੇ ਨਜ਼ਰ ਮਾਰੀਏ ਤਾਂ ਵਾਕਈ ਤਕਰੀਬਨ ਤਕਰੀਬਨ ਉਹੀ ਸਬਜ਼ੀਆਂ ਖਾਂਦੇ ਹਾਂ ਆਪਾਂ।
ਬਿਲਕੁਲ।
ਜੇ ਕਿਸੇ ਨੇ ਮੀਟ ਬਣਾਉਣਾ ਤਾਂ ਉਹ ਤਰੀ ਵਾਲਾ ਬਣਨਾ, ਮੁਰਗਾ ਬਣਾਉਣਾ ਤਾਂ ਤਰੀ ਵਾਲਾ ਬਣਨਾ।
ਹੂੰ ਜਾਂ ਸਾਗ ਤੇ ਮੱਕੀ ਦੀ ਰੋਟੀ ਆਪਣੀ।
ਜਿਹੜੀਆਂ ਵੈਜ ਸਬਜ਼ੀਆਂ ਤਕਰੀਬਨ ਆਪਣੇ ਸਾਰੇ ਘਰਾਂ 'ਚ ਹੀ ਦਾਲ ਬਣਨੀ ਹੈ ਰਾਤ ਨੂੰ, ਸਬਜ਼ੀ ਉਹੀ ਟਿੰਡੋ, ਤੋਰੀ, ਭਿੰਡੀ, ਕਰੇਲੇ, ਤੇ ਖਾਣ ਦਾ ਤਕਰੀਬਨ ਸਟਾਈਲ ਵੀ ਸਾਰਿਆਂ ਦਾ ਤਕਰੀਬਨ ਤਾਂ ਹੀ ਤਾਂ ਇੱਕੋ ਜਿਹੀ ਹੈ, ਹਨਾ।
ਹੂੰ ਜੀ। ਹੂੰ ਹੂੰ
ਇਰਰਿਸਪੈਕਟਿਵ ਆਫ ਰਿਲੀਜੀਅਨ ਵੀ, ਵੀ ਹਿੰਦੂ ਦੇ ਘਰੇ ਵੀ ਉਹੀ ਬਣ ਰਿਹਾ, ਸਿੱਖਾਂ ਦੇ, ਤਕਰੀਬਨ ਆਪਣਾ ਇਲਾਕੇ ਦੇ ਹਿਸਾਬ ਤੇ ਖਾਣ ਪਾਣ ਸੇਮ ਹੈ।
ਹੂੰ
ਇਹ ਉੱਤੋਂ ਦੀ ਨਜ਼ਰ ਹੈ। ਇਹ ਮੈਨੂੰ ਤਾਂ ਪਤਾ ਲੱਗੀ, ਇੱਕ ਦਿਨ ਨਾ ਪਰਿੰਦੇ ਵਾਲੇ ਮੈਡਮ ਪ੍ਰਭਜੋਤ ਮਹੰਤ ਕੋਲੇ ਮੈਂ ਬੈਠਾ ਸੀ ਤੇ ਖਾਣ ਪੀਣ ਦੀਆਂ ਗੱਲਾਂ ਚੱਲ ਪਈਆਂ, ਤੇ ਉਹ ਮੈਨੂੰ ਕਹਿੰਦੇ ਵੀ, ਮੈਂ ਕਿਹਾ ਵੀ ਸਾਡੇ, ਮੈਨੂੰ ਇਹ ਲੱਗਦਾ ਮਲੋਟ ਵਾਲਾ ਇਲਾਕਾ ਜਿਹੜਾ ਹੈ ਸਾਡਾ ਨਾ ਥੋੜਾ ਰਾਜਸਥਾਨੀ ਟੱਚ ਹੈ ਖਾਣੇ 'ਚ, ਥੋੜਾ ਜਿਹਾ ਟੱਚ ਹੈ, ਤੇ ਉਹਦੇ ਨਾਲ ਨਾ ਬਹੁਤਾ ਵੱਡਾ ਫਰਕ ਤਾਂ ਨਹੀਂ।
ਹੂੰ ਓਕੇ। ਹੂੰ ਹੂੰ ਆਪਣਾ ਉਹਦਾ ਰਾਜਸਥਾਨੀ ਟੱਚ ਪੈ ਜਾਂਦਾ। ਹੂੰ
ਜਿਵੇਂ ਲਸਣ ਦੀ ਚਟਨੀ ਬਣਦੀ ਹੈ ਇੱਕ, ਦਹੀਂ 'ਚ ਲਸਣ ਕੁੱਟ ਕੇ, ਉਹ ਕੁੰਡੇ 'ਚ ਲਸਣ ਕੁੱਟ ਕੇ ਨਾ, ਉਹਦੇ 'ਚ ਫਿਰ ਲਾਲ ਮਿਰਚਾਂ ਪੈਂਦੀਆਂ।
ਹੂੰ ਹੂੰ ਹੂੰ
ਹੁਣ ਲਾਲ ਮਿਰਚ ਜਿਹੜਾ ਹੈ ਨਾ, ਸਿੱਧੀ ਲਾਲ ਮਿਰਚ ਖਾਣੀ, ਇਹ ਰਾਜਸਥਾਨ ਦਾ ਕਲਚਰ ਹੈ।
ਬਿਲਕੁਲ।
ਪੰਜਾਬ 'ਚ ਤੁਸੀਂ ਤੁਸੀਂ ਆ ਗਿੱਦੜਬਾਹਾ ਟੱਪੋ, ਈਵਨ ਬਠਿੰਡੇ ਵੀ ਆ ਜਾਓ, ਜਾਂ ਤੁਸੀਂ ਮੁਕਤਸਰ ਟੱਪੋ ਗਾਂਹ, ਉਸ ਤੋਂ ਬਾਅਦ ਤੁਸੀਂ ਕੋਟਕਪੂਰੇ ਵੀ ਆ ਜਾਓ, ਤੁਹਾਨੂੰ ਉਹ ਮਿਲੂਗੀ ਨਹੀਂ।
ਹੂੰ ਨਹੀਂ ਮਿਲਦੀ।
ਇਹ ਤੁਹਾਨੂੰ ਮਲੋਟ 'ਚ ਮਿਲੂਗੀ, ਅਬੋਹਰ 'ਚ ਮਿਲੂਗੀ ਤੁਹਾਨੂੰ ਇਹ।
ਹੂੰ ਹੂੰ
ਮਲੋਟ, ਅਬੋਹਰ, ਹਨੂਮਾਨਗੜ੍ਹ ਜਿਹੜਾ ਰਾਜਸਥਾਨ ਦੇ ਨਾਲ ਪੈਂਦਾ, ਜਿਹੜੀ ਆ ਇੱਥੋਂ ਤੱਕ ਬੈਲਟ ਹੈ ਨਾ, ਤੁਹਾਨੂੰ ਇੱਧਰ ਮਿਲੂਗਾ ਇਹ ਖਾਣਾ, ਕਿਉਂਕਿ ਰਾਜਸਥਾਨੀ ਲੋਕ ਲਾਲ ਮਿਰਚਾਂ ਬਹੁਤ ਖਾਂਦੇ ਆ।
ਹੂੰ ਬਿਲਕੁਲ।
ਤੇ ਉਹ ਉਸ ਚਟਨੀ 'ਚ ਦਹੀਂ ਪੈਂਦਾ ਤੇ ਫਿਰ ਉਹ ਲਾਲ ਮਿਰਚਾਂ ਲਈ ਲਾਲ ਹੋ ਜਾਂਦੀ ਹੈ ਉਹ ਚਟਨੀ।
ਹੂੰ ਹੂੰ
ਉਹ ਮਾੜੇ ਬੰਦੇ ਤੋਂ ਖਾਧੀ ਵੀ ਨਹੀਂ ਜਾਂਦੀ, ਮਾੜੇ ਇਨ ਦਾ ਸੈਂਸ ਜਿਹਨੂੰ ਆਦਤ ਨਹੀਂ ਹੈਗੀ, ਜਿਹਦਾ ਹਾਜ਼ਮਾ ਉਹੋ ਜਿਹਾ ਨਹੀਂ ਹੈ, ਕਿਉਂਕਿ ਉਹ ਵਾਹ ਵਾਹ ਮੱਖਣ ਲਾ ਕੇ ਤੇ ਉਹ ਰੋਟੀ ਖਾਈ ਜਾਂਦੀ ਹੈ।
ਹੂੰ ਸਹੀ ਹੈ। ਹੂੰ
ਫਿਰ ਨਾ ਸਾਡੇ ਮੇਰਾ ਇੱਕ ਦੋਸਤ ਹੈ ਨਰਿੰਦਰ ਸੋਨੀ, ਉਹ ਹੁਣ ਉਹ ਵੀ ਰਾਜਸਥਾਨ ਪਿੱਛੋਂ ਪਿਛੋਕੜ ਜੈਪੁਰ ਤੋਂ, ਤੇ ਉਹ ਸਾਰਾ ਉਹਨਾਂ ਦਾ ਭਾਈਚਾਰਾ, ਉਹਨਾਂ ਦੀ ਤਾਂ ਬੋਲੀ ਵੀ ਜਿਹੜੀ ਹੈ ਉਹ ਪੰਜਾਬੀ ਦੇ ਨਾਲ ਨਾਲ ਉਹ ਆਪਦੀ ਰਾਜਸਥਾਨੀ ਬੋਲੀ 'ਚ ਗੱਲ ਕਰਦੇ ਆ, ਸੁਨਿਆਰੇ ਭਾਈਚਾਰੇ ਨਾਲ ਸੰਬੰਧ ਰੱਖਦੇ ਆ।
ਹੂੰ ਹੂੰ
ਉਹਨਾਂ ਦੇ ਮੈਂ ਦੇਖਿਆ ਕਿ ਜੇ ਉਹ ਨਾਨ ਵੈਜ ਵੀ ਖਾਂਦੇ ਆ ਨਾ, ਉਹਨਾਂ ਵੈਸੇ ਤਾਂ ਉਹ ਵੈਜੀਟੇਰੀਅਨ ਨੇ ਜ਼ਿਆਦਾਤਰ ਪਰਿਵਾਰ ਉਹਨਾਂ ਦੇ, ਜੇ ਉਹਨਾਂ ਚੋਂ ਰਿਸ਼ਤੇਦਾਰਾਂ ਚੋਂ ਕੋਈ ਨਾਨ ਵੈਜੀਟੇਰੀਅਨ ਵੀ ਹੈ ਤਾਂ ਜਿਹੜੀ ਉਹ ਥਾਲੀ, ਦੂਜਾ ਵੱਡਾ ਥਾਲ ਹੁੰਦਾ ਨੁੱਕਰ ਵਾਲਾ, ਉਹਦੇ 'ਚ ਥੱਲੇ ਰੋਟੀਆਂ ਪਹਿਲਾਂ ਜਿਵੇਂ ਆਪਾਂ ਚੀਜ਼ ਵਿਛਾਈ ਦੀ ਹੈ, ਉਹ ਰੋਟੀਆਂ ਉਹ ਰੱਖ ਕੇ ਉਹਦੇ ਉੱਤੇ ਫਿਰ ਉਹ ਜਿਹੜਾ ਮੀਟ ਜਾਂ ਚਿਕਨ ਆ, ਉਹਦੇ 'ਚ ਮਿਰਚ ਇੰਨੀ ਜ਼ਿਆਦਾ ਲਾਲ ਹੋਊਗੀ ਕਿ ਉਹੀ ਇਲਾਕਾ ਤੁਸੀਂ ਚੇਂਜ ਕਰੋ, ਬਠਿੰਡੇ ਤੋਂ ਗਾਂਹ ਆ ਜਾਓ ਤੇ ਬੰਦੇ ਤੋਂ ਖਾਧੀ ਨਹੀਂ ਜਾ ਸਕਦੀ, ਬਦਲ ਜਾਂਦਾ, ਉਹ ਖਾਧੀ ਨਹੀਂ ਜਾ ਸਕਦੀ ਉਹ।
ਹੂੰ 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 ਬਠਿੰਡੇ ਆ ਕੇ ਬਦਲ ਜਾਂਦਾ ਗਾ। ਹੂੰ ਗਿੱਦੜਬਾਹੇ ਤੋਂ ਬਾਅਦ ਸਾਰਾ ਚੇਂਜ ਹੋਣ ਲੱਗ ਜਾਂਦਾ।
ਔਰ ਉਹ ਕੀ ਹੈ ਕਿ ਫਿਰ ਉਹ ਸਾਰਾ ਉਹਨਾਂ ਨੇ ਹੱਥ ਨਾਲ ਖਾਣਾ, ਚੌਲ ਵੀ ਜੇ ਖਾਣੇ ਤੇ ਰੋਟੀ ਜਿਹੜੀ ਐਂਡ ਤੇ ਜਿਹੜੀ ਉਹ ਤਰੀ ਨਾਲ ਗੱਚ ਹੋ ਗਈ, ਜਿਵੇਂ ਅੰਮ੍ਰਿਤਸਰ 'ਚ ਭਿੱਜੇ ਕੁਲਚੇ ਮਿਲਦੇ ਆ, ਉਹ ਇੱਧਰ ਆਪਣੇ ਮਿਲਦੇ ਨਹੀਂ, ਇਹ ਉਧਰ ਵੀ ਜਾਂਦੇ ਆ ਆਪਾਂ।
ਹੂੰ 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 ਬਿਲਕੁਲ। ਹੂੰ
ਤੁਸੀਂ ਵਧੀਆ ਗੱਲ ਇਹ ਛੇੜੀ ਅੱਜ। ਤੇ ਉਹ ਫਿਰ ਉਵੇਂ ਖਾਂਦੇ, ਇਹ ਖਾਣ ਦਾ ਇੱਕ ਤਰੀਕਾ, ਸਟਾਈਲ।
ਹੂੰ
ਹੁਣ ਆਪਣੇ ਬੀ ਵਾਲੀਆਂ ਚੀਜ਼ਾਂ ਬਹੁਤ ਖਾਂਦੇ ਲੋਕ, ਗਿੱਦੜਬਾਹਾ, ਮਲੋਟ, ਮੁਕਤਸਰ, ਅਬੋਹਰ, ਜਿਵੇਂ ਖੱਖੜੀ ਬਹੁਤ ਖਾਂਦੇ ਆ।
ਬਿਲਕੁਲ। ਹੂੰ ਖੱਖੜੀ ਹੋ ਗਈ, ਚਿੱਬੜ ਹੋ ਗਏ।
ਤੁਸੀਂ ਇੱਥੇ ਆਉਂਦੇ ਹੋ ਨਾ, ਪਟਿਆਲੇ ਤੱਕ ਪਹੁੰਚਦੇ ਹੋ, ਪਹਿਲਾਂ ਤਾਂ ਖੱਖੜੀ ਪਤਾ ਨਹੀਂ ਕਿਸੇ ਨੂੰ ਵੀ ਖੱਖੜੀ ਕੀ ਹੈ।
ਹੂੰ ਬਿਲਕੁਲ।
ਮੈਨੂੰ ਬਹੁਤ ਹੈਰਾਨੀ ਹੋਈ, ਫੁੱਟ ਕਹਿ ਦਿੰਦੇ ਆ ਇੱਥੇ ਖੱਖੜੀ ਨੂੰ, ਮਿਲਦੀ ਵੀ ਘੱਟ ਹੈ, ਮਿਲਦੀ ਵੀ ਘੱਟ ਹੈ, ਤੇ ਬਹੁਤ ਜਿਹੜੇ ਖਾਂਦੇ ਆ ਉਹ ਖਾਂਦੇ ਨੇ ਬਹੁਤ, ਕਾਮਨ ਚ ਨਹੀਂ ਹੈ।
ਹੂੰ ਹੂੰ ਹੂੰ
ਹੁਣ ਮੈਂ ਪਰਸੋਂ ਚੌਥੇ ਮਲੋਟ ਗਿਆ ਸੀ, ਅਸੀਂ ਰਾਤ ਸ਼ੋਕੀ ਦੇ ਢਾਬੇ, ਢਾਬਾ ਹੈ ਸਾਡੇ, ਉੱਥੋਂ ਅਸੀਂ ਰੋਟੀ ਮੰਗਾ ਲਈ, ਦਾਲ ਤੇ ਰੋਟੀਆਂ, ਸਵਾਦ ਹੁੰਦੀ ਹੈ ਉਹਦੀ।
ਹੂੰ
ਉਹ ਜਦੋਂ ਸਲਾਦ ਆਇਆ ਤੇ ਸਲਾਦ 'ਚ ਖੱਖੜੀ ਸੀ, ਕੱਚੀ ਕੱਚੀ ਖੱਖੜੀ।
ਹੂੰ
ਸਾਨੂੰ ਆਦਤ ਹੈ ਉੱਧਰ ਇੱਧਰ ਇਲਾਕੇ 'ਚ।
ਹੂੰ ਬਿਲਕੁਲ।
ਫਿਰ ਅਸੀਂ ਚਿੱਬੜਾਂ ਦੀ ਚਟਨੀ ਵੈਸੇ ਪੂਰੇ ਪੰਜਾਬ 'ਚ ਮਸ਼ਹੂਰ ਹੈ, ਪਰ ਜੇ ਮੈਂ ਸਭ ਤੋਂ ਜ਼ਿਆਦਾ ਕਲਚਰ ਦੇਖਿਆ ਕਿਤੇ, ਕਿਉਂਕਿ ਢਾਬਿਆਂ ਤੇ ਵੀ ਚਿੱਬੜਾਂ ਦੀ ਚਟਨੀ ਆਪਣੇ ਉੱਧਰ ਆਮ ਮਿਲ ਜਾਂਦੀ, ਵੈਸੇ ਪੰਜਾਬ ਚਿੱਬੜ ਮਿਲ ਜੂ ਪਰ ਇਹ ਆਮ ਹੈ।
ਹੂੰ ਆਪਣੇ ਇਲਾਕੇ 'ਚ ਹੈ ਜੀ। ਬਿਲਕੁਲ। ਹੂੰ
ਤਾਂ ਬੀ ਵਾਲੀਆਂ ਚੀਜ਼ਾਂ ਮੈਂ ਨੋਟ ਕੀਤਾ ਕਿ ਇਸ ਇਲਾਕੇ 'ਚ। ਫਿਰ ਇੱਕ ਨਾ ਦੇਸੀ ਖੁੰਬ ਆਉਂਦੀ ਹੈ, ਇੱਕ ਤਾਂ ਮਸ਼ਰੂਮ ਜਿਹੜੀ ਬਾਜ਼ਾਰੀ ਮਸ਼ਰੂਮ ਹੈ, ਕਿਤੇ ਵੀ ਪੰਜਾਬ 'ਚ ਖਾਓਗੇ ਉਹ, ਪੰਜਾਬ 'ਚ ਉਹਦੀ ਪੈਦਾਵਾਰ ਨਹੀਂ ਹੈਗੀ, ਉਹ ਟਿੱਬਿਆਂ ਤੇ ਹੁੰਦੀ ਹੈ ਉਹ ਖੁੰਬ, ਜਾਂ ਰੇਤਲੇ ਏਰੀਏ 'ਚ ਖੁੰਬ ਹੁੰਦੀ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ
ਉਹ ਨੈਚੁਰਲੀ ਹੋ ਜਾਂਦੀ ਹੈ। ਉਹ ਉਹ ਹੱਥ ਲਾਈ ਜਾ ਉਹਦੇ ਭੁਰਦੀ ਜਾਂਦੀ ਹੈ ਉਹ।
ਬਿਲਕੁਲ। ਭੁਰਦੀ ਜਾਂਦੀ ਹੈ।
ਉਹ ਮੈਨੂੰ ਅੱਜ ਮੇਰੇ ਫਾਦਰ ਦੱਸ ਰਹੇ ਸੀ, ਮੈਂ ਕਿਹਾ ਜੀ ਖੁੰਬਾ ਮੰਗਾ ਲਓ, ਕਹਿੰਦੇ ਖੁੰਬਾ ਮੰਗਾ ਤਾਂ ਲਈਏ, ਕਿਸੇ ਨੂੰ ਕਹੀਏ ਕਿ ਵੀ ਜਾਂ ਤਾਂ ਪਹਿਲਾਂ ਪੈਸੇ ਪਾ ਅਗਲੇ ਦੇ ਖਾਤੇ 'ਚ। ਮੈਂ ਕਿਵੇਂ? ਕਹਿੰਦੇ ਪੰਦਰਾਂ ਸੌ ਨੂੰ ਤਾਂ ਕਿੱਲੋ ਹੋਈ ਪਈ ਹੈ, ਭੇਜਣ ਵਾਲਾ ਭੇਜੇ ਕੀ ਤੇ ਜਵਾਬ ਕੀ ਦੇਵੇ।
<chuckles> ਹੂੰ।
ਮੈਂ ਕਿਹਾ ਇੰਨੀ ਮਹਿੰਗੀ ਕਿਵੇਂ ਹੋ ਗਈ, ਸੱਤਰ ਅੱਸੀ ਰੁਪਏ ਸੌ ਰੁਪਏ ਕਿੱਲੋ ਹੁੰਦੀ ਸੀ।
ਸਹੀ ਹੈ। ਹੂੰ।
ਕਹਿੰਦੇ ਪੰਦਰਾਂ ਸੌ ਰੁਪਏ ਕਿੱਲੋ ਹੈ।
ਹੂੰ।
ਮਤਲਬ ਤੁਸੀਂ ਦੇਖੋ ਕਿ ਮਟਨ ਮੁਟਨ ਵੀ ਟਪਾ ਗਈ ਉਹ, ਲੇਕਿਨ ਉਹ ਬਣਦੀ ਹੈ ਜਿਹੜੀ, ਉਹ ਜਦੋਂ ਬਣਨੀ ਹੈ, ਦੁਨੀਆ ਦਾ ਫੂਡ ਇੱਕ ਪਾਸੇ, ਮੈਨੂੰ ਲੱਗਦਾ ਕਿ ਉਹਦਾ ਟੇਸਟ ਇੱਕ ਪਾਸੇ ਹੈ ਜਿਹੜੀ ਉਹ ਖੁੰਬ ਹੈ।
ਬਿਲਕੁਲ। ਹੂੰ। ਇੱਕ ਪਾਸੇ, ਬਿਲਕੁਲ।
ਫਿਰ ਨਾ ਪੱਲੀ ਪੱਲੀ ਦੀ ਚਟਨੀ ਬਣਦੀ ਹੈ, ਹਨਾ, ਬਹੁਤ ਘੱਟ ਲੋਕਾਂ ਨੇ ਇੱਧਰਲੇ ਇਲਾਕੇ 'ਚ ਤਾਂ ਉਹ ਖਾਂਦੇ ਹੀ ਨਹੀਂ ਨਾ, ਨਹੀਂ ਪੱਲੀ ਦੀ ਚਟਨੀ ਬਣਦੀ ਹੈ, ਜਿਵੇਂ ਸਾਗ ਹੁੰਦਾ ਉਵੇਂ ਪੱਲੀ ਹੁੰਦੀ ਹੈ।
ਹੂੰ। ਸੁਣਿਆ ਹੀ ਨਹੀਂ ਹੋਣਾ, ਨਾਂ ਹੀ ਨਹੀਂ ਸੁਣਿਆ ਬਥੇਰਾ ਨੇ। ਹੂੰ। ਹੂੰ।
ਬਾਕੀ ਤਾਂ ਚੀਜ਼ਾਂ ਬਹੁਤ ਨੇ ਕਾਮਨ, ਜਿਵੇਂ ਜਿਹੜਾ ਕਚਾਲੂਆਂ ਦੇ ਪੱਤੇ ਦੀ ਸਬਜ਼ੀ ਬਣਦੀ ਹੈ, ਇਹ ਇਹ ਘੱਟ ਇੱਧਰ ਇਸ ਇਲਾਕੇ 'ਚ ਬਹੁਤ ਘੱਟ ਦੇਖਿਆ ਮੈਂ।
ਹੂੰ।
ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਖਾਣੇ ਦੇ ਵਿੱਚ ਹੁਣ ਜਿਵੇਂ ਮੈਂ ਅੰਮ੍ਰਿਤਸਰ ਦਾ ਜ਼ਿਕਰ ਕੀਤਾ ਸੀਗਾ, ਭਿੱਜੇ ਕੁਲਚੇ ਉੱਥੇ ਬਹੁਤ ਕਾਮਨ ਮਿਲਣਗੇ, ਇੱਧਰ ਆਪਣੇ ਇਲਾਕੇ 'ਚ ਨਹੀਂ ਮਿਲਦੇ।
ਹੂੰ। ਬਿਲਕੁਲ।
ਪਟਿਆਲੇ ਨਾਭੇ ਦੇ ਵਿੱਚ ਸਟਰੀਟ ਫੂਡ ਦੇ ਇੱਕ ਕਲਚਰ ਮੈਂ ਦੇਖਿਆ, ਇੱਥੇ ਨਾ ਉਹ ਭਰ ਕੇ ਛੋਲਿਆਂ ਵਾਲਾ ਕੁਲਚਾ ਬਾਹਲਾ ਖਾਂਦੇ ਲੋਕ।
ਹੂੰ।
ਨਾਭੇ ਵੀ ਹਰ ਥਾਂ ਮਿਲੂਗਾ ਤੁਹਾਨੂੰ। ਅਸੀਂ ਤਾਂ ਜਦੋਂ ਮਲੋਟ ਤੋਂ ਚੰਡੀਗੜ੍ਹ ਜਾਂਦੇ ਸੀ ਨਾ, ਤੇ ਵਾਇਆ ਨਾਭਾ ਹੋ ਕੇ ਕਈ ਵਾਰੀ ਜਾਈਦਾ ਸੀ, ਸੰਗਰੂਰੋਂ ਨਾਭੇ, ਉਹ ਤਾਂ ਜਾਂਦੇ ਸੀ ਸਪੈਸ਼ਲ ਕਿ ਉੱਥੇ ਹੁਣ ਤਾਂ ਮੇਰੇ ਖਿਆਲ ਪੁਲ ਬਣ ਗਿਆ, ਫਾਟਕ ਹੁੰਦਾ ਸੀ, ਫਾਟਕਾਂ ਤੋਂ ਪਹਿਲਾਂ ਰੇਹੜੀਆਂ ਲੱਗੀਆਂ ਹੁੰਦੀਆਂ ਸੀ ਕੁਲਚੇ ਛੋਲੇ ਵਾਲੀਆਂ, ਔਰ ਉਹ ਮਸ਼ਹੂਰ ਬਹੁਤ ਸੀਗੇ।
ਬਿਲਕੁਲ। ਹੂੰ। ਹੂੰ। ਬਿਲਕੁਲ। ਹੂੰ।
ਉਵੇਂ ਪਟਿਆਲੇ 'ਚ ਵੀ ਮੈਨੂੰ ਲੱਗਦਾ ਕੁਲਚੇ ਬਹੁਤ ਚੱਲਦੇ ਆ, ਕੁਲ ਕੁਲਚਾ ਕਲਚਰ ਬਹੁਤ ਹੈ ਇੱਥੇ।
ਪਟਿਆਲੇ 'ਚ ਕੁਲਚੇ ਬਹੁਤ ਚੱਲਦੇ। ਹੂੰ।
ਫਿਰ ਜਿਹੜਾ ਅੰਬਰਸਰੀ ਕੁਲਚਾ ਹੈ ਨਾ, ਜਿਹਨੂੰ ਨਾਨ ਨੂੰ ਹੀ ਕੁਲਚਾ ਕਹਿ ਕੇ ਲੋਕ ਵੇਚੀ ਜਾਂਦੇ ਆ,
ਹੂੰ। ਉਹ ਇਹ ਵੀ ਡਿਫਰੈਂਟ ਆ, ਆਪਣੇ ਇਲਾਕੇ 'ਚ ਨਾਨ ਕਹਿੰਦੇ ਆ, ਉੱਧਰ ਉਹ ਕੁਲਚਾ ਕਹਿੰਦੇ ਆ।
ਨਹੀਂ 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 ਫਰਕ ਹੈ। ਜਿਹੜਾ ਆਪਣੇ ਇਲਾਕੇ 'ਚ ਨਾਨ ਕਹਿੰਦੇ ਆ, ਮੰਨ ਲਓ ਮਾਲਵੇ 'ਚ ਜਿਹੜਾ ਮੁਕਤਸਰ, ਮਲੋਟ, ਬਠਿੰਡੇ ਵੀ, ਸੰਗਰੂਰ ਵੀ, ਇੱਥੇ ਪਟਿਆਲੇ 'ਚ ਵੀ ਨਾਨ ਹੋਰ ਚੀਜ਼ ਹੈ, ਅੰਬਰਸਰੀ ਕੁਲਚਾ ਹੋਰ ਚੀਜ਼ ਹੈ।
ਹੂੰ। ਹੂੰ। ਹੂੰ।
ਇਹ ਦੋ ਡਿਫਰੈਂਟ ਚੀਜ਼ਾਂ ਹੈ। ਜਿਹੜਾ ਆਪਾਂ ਇੱਥੇ ਖਾਈ ਜਾਂਦੇ ਉਹ ਨਾਨ ਹੀ ਹੈ, ਉਹ ਕੁਲਚਾ ਨਹੀਂਗਾ।
ਹੂੰ। ਠੀਕ ਹੈ।
ਕੁਲਚਾ ਖਾਣਾ ਹੈ ਤਾਂ ਤੁਸੀਂ ਅੰਬਰਸਰੀ ਖਾਲਸੇ ਦੇ ਜਾ ਕੇ ਕੁਲਚਾ ਖਾਓਗੇ, ਜਾਂ ਇੱਕ ਉੱਥੇ ਜੀਜਾ ਜੀ ਕੁਲਚਾ ਖੁੱਲਿਆ ਪਿਛਲੇ ਦਿਨਾਂ 'ਚ ਮੈਂ ਖਾਧਾ ਸੀ, ਉਹਦੀ ਕੁਆਲਿਟੀ ਔਰ ਉਹਦੀ ਮੇਕਿੰਗ ਹੈ ਜਿਹੜੀ ਉਹ ਡਿਫਰੈਂਟ ਹੈ, ਉਹਦੀ ਸਟਫਿੰਗ ਵੀ ਉਹ ਕਰਦੇ ਉਹ ਡਿਫਰੈਂਟ ਹੈ, ਉਹ ਬਣਾਉਣ ਦਾ ਤਰੀਕਾ ਹੀ ਵੱਖਰਾ ਹੈ।
ਹੂੰ। ਹੂੰ। ਜੀ। ਹੂੰ।
ਸੋ ਨਾਨ ਇੱਕ ਵੱਖਰੀ ਚੀਜ਼ ਹੈ, ਅੰਬਰਸਰੀ ਇੱਥੇ ਆਪਾਂ ਕੁਲਚਾ ਕਹਿ ਦਿੰਦੇ ਹਾਂ ਉਹਨੂੰ, ਜਿਹੜਾ ਬ੍ਰੈਡ ਵਾਲਾ, ਜਿਹੜਾ ਮੈਦੇ ਵਾਲਾ, ਜਿਹੜਾ ਬੇਕਰੀ ਚੋਂ ਛੋਟੇ ਛੋਟੇ ਕੁਲਚੇ ਬਣਦੇ ਆ।
ਹੂੰ। ਬਿਲਕੁਲ। ਹੂੰ, ਬਸ ਉਹ ਚਾਲੂ ਭਰ ਦਿੰਦੇ ਨੇ।
ਅੱਛਾ, ਇੱਕ ਨਾ ਮਲੋਟ 'ਚ ਬਣਦੇ ਆ, ਮਲੋਟ ਅਬੋਹਰ 'ਚ ਭਟੂਰੇ ਬਣਦੇ ਆ, ਆਲੂ ਦੀ ਸਟਫਿੰਗ ਕਰਕੇ ਤਲ ਕੇ ਉਹਦਾ ਭਟੂਰਾ ਬਣਾਉਂਦੇ।
ਭਟੂਰੇ। ਹੂੰ, ਆਲੂ ਵਾਲੇ ਭਟੂਰੇ। ਹੂੰ।
ਆਮ ਭਟੂਰਾ ਤਾਂ ਫੁੱਲਿਆ ਹੋਇਆ ਹੁੰਦਾ, ਜਿਹੜੇ ਆਮ ਕਿਤੇ ਵੀ ਖਾਓਗੇ ਛੋਲੇ ਭਟੂਰੇ, ਦਿੱਲੀ ਦੇ ਵੀ ਫੇਮਸ ਹੈ, ਪੂਰੇ ਇੰਡੀਆ 'ਚ ਮਿਲਦੇ ਆ।
ਹੂੰ। ਬਿਲਕੁਲ। ਆਮ। ਹੂੰ।
ਜਿਹੜਾ ਉਹ ਛੋ ਭਟੂਰਾ ਹੈ ਨਾ, ਉਹ ਬੇਸਿਕਲੀ ਉਹਨੂੰ ਤਲਦੇ ਆ ਤੇ ਉਹ ਫੁਲਾਉਂਦੇ ਨਹੀਂ ਉਹਨੂੰ, ਉਹਦੇ 'ਚ ਆਲੂ ਦੀ ਸਟਫਿੰਗ ਹੁੰਦੀ ਹੈ ਤਰੀ ਵਾਲੇ ਛੋਲਿਆਂ ਦੇ ਨਾਲ।
ਹੂੰ, ਫਲਾਉਂਦੇ ਜੀ। ਹੂੰ।
ਤੇ ਮਲੋਟ ਅਬੋਹਰ ਮੁਕਤਸਰ 'ਚ ਤੁਹਾਨੂੰ ਜਿਹੜੇ ਕੁਲਚੇ ਵੀ ਖਾਣੇ ਉਹ ਵੀ ਤਰੀ ਵਾਲੇ ਛੋਲਿਆਂ ਨਾਲ ਖਵਾਉਣਗੇ ਰੇਹੜੀਆਂ ਤੇ, ਉਹ ਸੁੱਕੇ ਨਹੀਂ ਖਵਾਉਂਦੇ ਉਹ।
ਬਿਲਕੁਲ। ਹੂੰ।
ਇਹ ਇਸ ਇਲਾਕੇ ਦੀ ਜਿਹੜੀ ਖਾਣ ਪੀਣ ਦੀ, ਇਹ ਪਤਾ ਨਹੀਂ ਤੁਸੀਂ ਕਿੱਥੋਂ ਟੌਪਿਕ ਅੱਜ ਇਹ ਕੱਢ ਕੇ ਲਿਆਏ ਹੋ ਖਾਣ ਪੀਣ ਵਾਲਾ।
ਨਹੀਂ, ਬਹੁਤ ਇਹ ਬਹੁਤ ਸਾਰੇ ਟੌਪਿਕ ਆ ਮੱਕੜ ਸਾਹਿਬ ਇਹੋ ਜਿਹੇ।
ਖਾ ਖਾ ਹਾਂ, ਤੇ ਹਰੇਕ ਇਲਾਕੇ 'ਚ ਆਪਦੀ ਆਪਦੀ ਮੈਨੂੰ ਲੱਗਦਾ ਕਿ ਇੱਕ ਉੱਥੇ ਲੁਧਿਆਣੇ ਵੀ ਉਹ ਤਰੀ ਵਾਲੇ ਮਿਲਦੇ ਆ, ਉਹਦਾ ਨਾਮ ਮੇਰੇ ਯਾਦ ਨਹੀਂ ਆ ਰਿਹਾ, ਉਹ ਥੱਲੇ ਬਹਿੰਦਾ ਬੰਦਾ, ਕਾਲਜ ਰੋਡ ਤੇ ਹੈ ਜਾਂ ਸਿਮੈਂਟਰੀ ਰੋਡ ਤੇ ਹੈ, ਦੋਨਾਂ ਚੋਂ ਇੱਕ ਰੋਡ ਤੇ ਉਹ ਬਹਿੰਦਾ।
ਹੂੰ ਹੂੰ
ਉਹ ਸ਼ਾਇਦ ਜੈਨ ਕੁਲਚਿਆਂ ਵਾਲਾ, ਮੈਨੂੰ ਨਹੀਂ ਯਾਦ, ਉਹ ਬਹੁਤ ਫੇਮਸ ਹੈ ਉਹ ਵੀ।
ਜੀ। ਹੂੰ
ਸੋ ਤੁਸੀਂ ਕਹਿ ਰਹੇ ਸੀ ਉਧਰ ਇਲਾਕੇ ਦੇ ਫੂਡ 'ਚ ਬਹੁਤ ਡਿਫਰੈਂਸ ਹੈ, ਤਾਂ ਹਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ, ਜਿਵੇਂ ਇੱਕ ਪਲੇਆ ਬਣਦਾ, ਪਤਾ ਤੁਹਾਨੂੰ? ਪਲੇਆ ਸ਼ਬਦ ਸੁਣ ਕੇ ਨਾ ਨੈਗੇਟਿਵ ਜਿਹਾ ਥਾਟ ਹੀ ਆਉਣ ਲੱਗ ਜਾਂਦਾ ਵੀ ਇਹ ਪਲੇਆ ਕੀ ਹੋਇਆ।
ਹੂੰ ਹੂੰ ਬਿਲਕੁਲ।
ਪਲੇਆ ਕੀ ਹੈ? ਕਾਲੀ ਕੜਾਈ ਦੇ ਵਿੱਚ ਕਾਲੇ ਛੋਲੇ ਬਣਦੇ ਆ, ਉਹਦੀ ਤਰੀ ਵੀ ਕਾਲੀ ਹੁੰਦੀ ਹੈ।
ਹੂੰ ਅੱਛਾ, ਇਹ ਕਿਹੜੇ ਇਲਾਕੇ 'ਚ ਬਣਦਾ ਜੀ?
ਆਪਣੇ ਹਾਂ, ਤੁਹਾਨੂੰ ਮੈਂ ਤੁਹਾਨੂੰ ਕੱਲ ਮੇਰੇ ਘਰੇ ਬਣਿਆ, ਤੁਹਾਨੂੰ ਕੱਲ ਅੱਜ ਖਵਾਉਣਾ, ਮੈਂ ਹੁਣ ਘਰੋਂ ਮੰਗਾ ਕੇ ਦਿੰਨਾ।
ਆਪਣੇ ਫਿਰ ਤੁਹਾਡੇ ਮਲੋਟ ਵਾਲੇ ਪਾਸੇ ਥੋੜਾ ਜਿਹਾ। ਅੱਛਾ, ਠੀਕ ਹੈ।
ਕਾਲੀ ਕੜਾਈ 'ਚ ਬਣਦਾ, ਉਹਦੀ ਕੜਾਈ ਸਪੈਸ਼ਲ ਹੈ, ਸਰਬਲੋ ਦੀ ਹੁੰਦੀ ਹੈ ਸ਼ਾਇਦ ਉਹ, ਜੇ ਮੈਂ ਗਲਤ ਨਹੀਂ ਤਾਂ।
ਹੂੰ ਹੂੰ
ਉਹਦੀ ਤਰੀ ਕਾਲੀ ਹੋ ਜਾਂਦੀ ਹੈ ਬਣਦੇ ਬਣਦੇ ਆਪੇ ਹੀ, ਉਸ ਕੜਾਈ 'ਚ ਬਣਦਾ, ਰਿੱਝਦਾ ਰਹਿੰਦਾ, ਕਾਲੇ ਛੋਲੇ ਰਿੱਝਦੇ ਰਹਿੰਦੇ ਆ, ਔਰ ਉਹਦਾ ਟੇਸਟ ਇੰਨਾ ਲਾਜਵਾਬ ਤੇ ਵੱਖਰਾ ਹੈ, ਡਿਫਰੈਂਟ ਹੈ ਕਿ ਤੁਸੀਂ ਕਿਤੇ ਉਹ ਖਾਓ।
ਅੱਛਾ ਜੀ। ਹੂੰ
ਮੈਂ ਤੁਹਾਨੂੰ ਅੱਜ ਜੇ ਪੁੱਛਦੇ ਹਾਂ ਆਪਾਂ ਘਰੇ ਪਏ ਹੈ ਕਿ ਨਹੀਂ ਉਹ, ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਵੇਂ, ਅੱਛਾ ਮੈਨੂੰ ਨਹੀਂ ਪਤਾ ਅਸੀਂ ਸਕੂਲ ਜਾਂਦੇ ਸੀ ਕਈ ਵਾਰੀ, ਤੁਹਾਡੇ ਯਾਦ ਹੈ ਕਿ ਨਹੀਂ, ਦਹੀਂ ਨੂੰ ਤੜਕਾ ਲਾ ਕੇ ਲੈ ਜਾਈਦੇ, ਇਹ ਪੂਰੇ ਪੰਜਾਬ 'ਚ ਕਾਮਨ ਹੈ, ਇਹ ਹਰ ਜਗ੍ਹਾ ਕਾਮਨ ਗੱਲ ਹੈ।
ਹੂੰ ਹੂੰ ਬਿਲਕੁਲ। ਹੂੰ ਜਦੋਂ ਘਰ ਕੋਈ ਸਬਜ਼ੀ ਨਾ ਹੋਣਾ ਉਦੋਂ ਦਹੀਂ ਦੇ ਦਿੰਦੇ ਸੀਗੇ ਘਰ ਦੇ।
ਪਿਆਜ਼ਾਂ ਨੂੰ ਤੜਕਾ ਲਾ ਕੇ, ਖੜੇ ਖੜੇ ਪਿਆਜ਼ ਨੂੰ ਤੜਕਾ ਲਾ ਕੇ ਦੇਸੀ ਘਿਓ ਦਾ ਰੋਟੀ ਖਾਓ, ਉਹੋ ਜਿਹਾ ਆਨੰਦ ਨਹੀਂ ਕਿਤੇ ਆਉਂਦਾ।
ਹੂੰ ਬਿਲਕੁਲ। ਹੂੰ
ਫਿਰ ਤੁਸੀਂ ਇਹ ਕਿ ਰਾਤ ਵਾਲੀ ਰੋਟੀ ਦੀ,
ਦੇ ਉੱਤੇ ਘਿਓ ਲਾ ਕੇ ਨੂਣ ਮਿਰਚਾਂ ਭੁੱਕ ਕੇ।
ਹਾਂ ਉਹ ਉਹ ਸਵੇਰੇ, ਇਹ ਪੂਰੇ ਪੰਜਾਬ 'ਚ ਕਾਮਨ ਗੱਲਾਂ ਨੇ, ਪੂਰੇ ਪੰਜਾਬ 'ਚ ਤੁਹਾਨੂੰ ਇਹ ਚੀਜ਼ਾਂ ਮਿਲ ਜਾਂਦੀਆਂ।
ਹੂੰ
ਸੋ ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਖਾਣਿਆਂ ਦਾ ਆਪਦਾ ਆਨੰਦ ਹੈ। ਨੂਣ ਪਾ ਕੇ ਵੀ ਰੋਟੀ ਬੜੀ ਸਵਾਦ ਲੱਗਦੀ ਹੈ, ਹਨਾ। ਕਈ ਵਾਰੀ ਠੰਡੀ, ਕਈ ਵਾਰੀ ਤਾਂ ਇਹੀ ਪੁੱਛੀਦਾ ਵੀ ਕੋਈ ਰਾਤ ਵਾਲੀ ਪਈ ਹੈ ਜਾਂ ਠੰਡੀ ਰੋਟੀ ਪਈ ਹੈ ਤਾਂ ਉਹ ਖਵਾ ਦਿਓ, ਉਹ ਵੱਧ ਸਵਾਦ ਲੱਗਦੀ ਹੈ।
ਬਿਲਕੁਲ। ਹੂੰ
ਸੋ ਇਹ ਵੱਖੋ ਵੱਖਰੇ ਖਾਣੇ ਨੇ। ਬਾਕੀ ਤਾਂ ਐ ਦਾ ਕੋਟਕਪੂਰੇ ਆਟਾ ਚਿਕਨ ਵੱਖਰਾ ਬਣਦਾ, ਉਹ ਬੜਾ ਮਸ਼ਹੂਰ ਹੈ।
ਹੂੰ
ਉੱਥੇ ਇੱਕ ਕਾਲੀ ਮਿਰਚ ਚਿਕਨ ਬਣਦਾ ਡੱਬੂ ਦਾ, ਉਹ ਮਸ਼ਹੂਰ ਹੈ ਲੁਧਿਆਣੇ।
ਬਿਲਕੁਲ।
ਬਹੁਤ ਥਾਵਾਂ ਤੇ ਅੱਡ ਅੱਡ ਕਰੀਮ ਚਿਕਨ ਚਾਵਲੇ ਦਾ ਖਾਈ ਜਾਂਦੇ ਲੋਕ।
ਹੂੰ
ਪਰ ਜਿਹੜੀ ਆਮ ਸਧਾਰਨ ਘਰਾਂ 'ਚ ਹੁਣ ਸ਼ਲਗਮ ਜਿਹੜੀ ਆ ਗੁੜ ਪਾ ਕੇ ਜਿਹੜੇ ਬਣੇ ਆ, ਉਹੋ ਜਿਹਾ ਸਵਾਦ ਹੀ ਕਿਤੇ ਨਹੀਂ।
ਬਿਲਕੁਲ।
ਉੱਤੇ ਥੋੜਾ ਜਿਹਾ ਦੇਸੀ ਘਿਓ ਪਾਇਆ ਹੋਵੇ, ਗੁੜ ਪਾ ਕੇ ਜਿਹੜਾ ਸ਼ਲਗਮ ਖਾਣਾ ਉਹਦਾ ਕਿਆ ਨਾ।
ਹੂੰ
ਫਲੀਆਂ, ਗਵਾਰੇ ਦੀ ਫਲੀ ਆਪਣੇ ਇਲਾਕੇ 'ਚ ਖਾਂਦੇ ਲੋਕ, ਮੈਂ ਲੁਧਿਆਣੇ ਬਹੁਤ ਰੇਅਰ ਮਿਲਦੀ ਹੈ, ਬਹੁਤ ਰੇਅਰ।
ਗੁਆਰੇ ਦੀ ਫਲੀ। ਹੂੰ
ਪਟਿਆਲੇ ਵੀ ਘੱਟ ਮਿਲਦੀ ਹੈ, ਪੱਕੀਆਂ ਮਿਲਦੀਆਂ ਬਹੁਤ, ਉਹੋ ਜਿਹੀ ਕੁਆਲਿਟੀ ਆਪਣੇ ਉਧਰ ਬਹੁਤ ਖਾਂਦੇ।
ਬਹੁਤ ਘੱਟ ਆ ਪਟਿਆਲੇ 'ਚ। ਹੂੰ
ਗਵਾਰੇ ਦੀ ਫਲੀ ਦੁਪਹਿਰੇ ਨਾਲ ਗੰਢੇ ਤੇ ਲੱਸੀ ਤੇ ਮਿੱਸੀਆਂ ਰੋਟੀਆਂ ਜਾਂ ਸਿੰਪਲ ਰੋਟੀ, ਇਹ ਆਮ ਕਾਮਨਲੀ ਗਵਾਰੇ ਦੀ ਫਲੀ ਖਾਂਦੇ ਲੋਕ, ਹਨਾ।
ਹੂੰ ਬਿਲਕੁਲ। ਹੂੰ
ਤਾਂ ਜਿਵੇਂ ਮੈਂ ਬੀ ਦੀ ਸਬਜ਼ੀ, ਹੁਣ ਖੱਖੜੀ ਦੀ ਵੀ ਸਬਜ਼ੀ ਬਣਦੀ ਹੈ।
ਖੱਖੜੀ ਦੀ ਸਬਜ਼ੀ ਬਣਾਉਂਦੇ ਆ ਜੀ।
ਖੱਖੜੀ ਜਿਹੜੀ ਕਈ ਵਾਰੀ ਫਿੱਕੀ ਨਿਕਲ ਆਉਂਦੀ ਹੈ ਨਾ, ਜਿਹੜੀ ਖੱਟੀ ਘੱਟ ਹੈ ਉਹਦੀ ਫਿਰ ਸਬਜ਼ੀ ਬਣ ਜਾਂਦੀ ਹੈ।
ਹੂੰ ਬਿਲਕੁਲ। ਹੂੰ
ਤੁਸੀਂ ਦੇਖੋ ਕਿ ਮਤੀਰੇ ਦੀ ਵੀ ਸਬਜ਼ੀ ਬਣਦੀ ਹੈ।
ਹੂੰ ਆਪਣੇ ਤਾਂ ਕੁਵਾਰ ਵੀ ਜਿਹੜਾ ਉਹ।
ਮਤੀਰੀਆਂ ਜਿਹੜੀਆਂ, ਮਤਲਬ ਪੱਕਿਆ ਨਹੀਂ, ਪੂਰਾ ਮੈਚੁਰ ਹੋਇਆ ਮਤੀਰਾ ਨਹੀਂ, ਮਤੀਰੀਆਂ ਜਿਹਨੂੰ ਕਹਿ ਦਿੰਦੇ ਆਪਾਂ, ਮਤੀਰੀਆਂ ਦੀ ਵੀ ਸਬਜ਼ੀ ਬਣਦੀ ਹੈ।
ਹੂੰ ਹੂੰ ਬਿਲਕੁਲ।
ਤੁਸੀਂ ਦੇਖੋ ਹੋਰ ਬਹੁਤ ਚੀਜ਼ਾਂ ਨੇ।
ਹੂੰ
ਲੁਧਿਆਣੇ ਜਾ ਕੇ ਮੈਂ ਨਵੀਂ ਚੀਜ਼ ਖਾਧੀ ਸੀ ਕੁੰਦਰੂ, ਉਹ ਸਾ ਆਪਣੇ ਉਧਰ ਮਿਲਦੇ ਨਹੀਂ, ਨਿੱਕੇ ਨਿੱਕੇ ਹੁੰਦੇ ਕੁੰਦਰੂ, ਉਹ ਸਬਜ਼ੀ।
ਹੂੰ
ਅੱਛਾ, ਉਹ ਪ੍ਰਵਾਸੀ ਬਹੁਤ ਖਾਂਦੇ ਉਹ ਸਬਜ਼ੀ, ਕੁੰਦਰੂ ਦੀ ਸਬਜ਼ੀ ਬਣਾਉਂਦੇ।
ਅੱਛਾ ਜੀ।
ਸੋ ਬਹੁਤ ਸਾਰੀਆਂ ਚੀਜ਼ਾਂ ਮੈਂ ਦੱਸੀਆਂ, ਬਹੁਤ ਸਾਰੀਆਂ ਮੈਨੂੰ ਲੱਗਦਾ ਵੀਡੀਓ ਦੇਖ ਕੇ
ਮੈਨੂੰ ਲੱਗਦਾ ਪੰਜਾਬ ਦੀਆਂ ਖਾਣ ਪੀਣ ਦੀਆਂ ਚੀਜ਼ਾਂ ਤੇ ਤਾਂ ਇੱਕ ਇਨਸਾਈਕਲੋਪੀਡੀਆ ਪੂਰਾ ਤਿਆਰ ਹੋ ਸਕਦਾ ਗਾ।
ਨਹੀਂ ਨਹੀਂ ਬਹੁਤ ਕੁਛ ਹੈ। ਹਰ ਘਰ 'ਚ ਕਈ ਵਾਰੀ ਨਵੀਂ ਰੈਸਪੀ ਪਈ ਹੈ।
ਹੂੰ
ਹਰੇਕ ਅਚਾਰਾਂ ਤੇ ਹੀ ਤੁਸੀਂ ਇੱਕ ਐਪੀਸੋਡ ਕੱਢ ਸਕਦੇ ਹੋ, ਕਈ ਐਪੀਸੋਡ ਕੱਢ ਸਕਦੇ ਹੋ।
ਬਿਲਕੁਲ। ਹੂੰ ਜੀ।
ਗੰਢਿਆਂ ਦਾ ਵੀ ਅਚਾਰ ਦੇਖੋ ਤੁਸੀਂ।
ਹੂੰ
ਮੈਨੂੰ ਤਾਂ ਇੱਕ ਵਾਰ ਕਿਸੇ ਨੇ ਨਾਨ ਵੈਜ ਦੱਸੇ ਵੀ ਸੱਪ ਦਾ ਅਚਾਰ ਵੀ ਉੱਥੇ ਮਿਲ ਜਾਂਦਾ ਹੈ, ਤੇ ਕਿਉਂਕਿ ਆਪਾਂ ਤਾਂ ਸੱਪ ਖਾਂਦੇ ਥੋੜ੍ਹੀ ਆ, ਕਈ ਬਰਾਦਰੀਆਂ ਵਾਲੇ ਲੋਕ ਸੱਪ ਵੀ ਖਾਂਦੇ, ਉਹ ਅਚਾਰ ਪਾ ਲੈਂਦੇ ਉਹਦਾ ਸੱਪ ਦਾ।
ਹੂੰ ਹੂੰ ਖਾਂਦੇ ਨੇ। ਹੂੰ
ਤੇ ਉਹ ਦੇਖ ਕੇ ਕਈਆਂ ਨੂੰ, ਹੁਣ ਕਈ ਵੈਜੀਟੇਰੀਅਨ ਹੁੰਦੇ ਪਿਓਰ, ਉਹਨਾਂ ਨੂੰ। ਮੈਂ ਇੱਕ ਮੁਲਕ 'ਚ ਗਿਆ, ਸਾਊਥ ਕੋਰੀਆ ਦੀ ਗੱਲ ਹੈ, ਤੇ ਉੱਥੇ ਇੱਕ ਜਗ੍ਹਾ ਤੇ ਨਾ ਮਗਰਮੱਛ ਤੇ ਮੱਖੀਆਂ ਤੇ ਉਹ ਤਲ ਕੇ ਸਾਰਾ ਕੁਝ ਰੱਖਿਆ ਹੋਇਆ ਸੀ।
ਅੱਛਾ ਜੀ।
ਤੇ ਮੈਂ ਬਹੁਤ ਅਲਕਤ 'ਚ ਉੱਥੋਂ ਇੱਕਦਮ ਬਾਹਰ ਨਿਕਲਿਆ, ਤੇ ਮੈਨੂੰ ਮੇਰਾ ਜਿਹੜਾ ਮਿੱਤਰ ਨਾਲ ਸੀ ਉਹਨੇ ਕਿਹਾ ਵੀ ਜਿਹੜੇ ਖਾਂਦੇ ਉਹਨਾਂ ਵਾਸਤੇ ਫੂਡ ਹੈ, ਤੈਨੂੰ ਅਲਕਤ ਆਈ ਤੂੰ ਬਾਹਰ ਆ ਗਿਆ, ਤੂੰ ਨਾਨ ਵੈਜ ਚਿਕਨ ਖਾ ਲੈਂਦਾ, ਤੇਰੇ ਵਾਸਤੇ ਉਹ ਫੂਡ ਹੈ, ਜਿਹੜੇ ਨਹੀਂ ਖਾਂਦੇ ਉਹਨਾਂ ਨੂੰ ਚਿਕਨ ਤੋਂ ਕਿੰਨੀ ਅਲਕਤ ਆਉਂਦੀ ਹੋਣੀ।
ਹੂੰ ਹੂੰ
ਮੈਂ ਉਸ ਦਿਨ ਰਿਅਲਾਈਜ਼ ਕੀਤਾ ਕਿ ਇਸ ਗੱਲ ਦੀ ਵੀ ਰਿਸਪੈਕਟ ਹੋਣੀ ਚਾਹੀਦੀ ਹੈ ਕਿ ਕੌਣ ਕੀ ਖਾਣਾ ਚਾਹੁੰਦਾ ਹੈ ਕੌਣ ਨਹੀਂ।
ਬਿਲਕੁਲ। ਹੂੰ ਹੂੰ
ਕਈ ਲੋਕ ਇਹ ਸਮਝਦੇ ਵੀ ਨਹੀਂ, ਮੈਨੂੰ ਲੱਗਦਾ ਇਸ ਗੱਲ ਦੀ ਵੀ ਬਹੁਤ ਜ਼ਿਆਦਾ ਧਿਆਨ, ਇੰਡੀਵਿਜੂਅਲ ਦਾ ਆਪਦਾ ਮਸਲਾ ਹੈ।
ਹੂੰ ਬਿਲਕੁਲ।